ਜਿਹੜਾ ਬੰਦਾ ਜਿਹੜਾ ਕੰਮ ਕਰਦਾ ਨਾ, ਉਹਦੀ ਨਿਗਾਹ ਉੱਥੇ ਹੀ ਹੁੰਦੀ ਹੈ।
ਥੋੜਾ ਜਿਹਾ ਹੱਥ ਕਰ ਲਓ ਸਮਾਨ, ਸਮਾਨ ਨਾਲ ਹੱਥ ਕਰ ਲਓ। ਨਾਮ ਕੀ ਭਾਈ ਸਾਹਿਬ ਆਪਣਾ?
ਸੰਦੀਪ ਸਿੰਘ।
ਨਾਲ ਵਾਸੀ ਇਹੀ ਹੈ ਨਾ?
ਹਾਂਜੀ।
ਕੀ ਕੀ ਨੁਕਸਾਨ ਹੁੰਦਾ? ਵੇਈ ਨਿਕਲੇ ਹੋ?
ਵੇਈ ਨਿਕਲੇ ਹੋ। ਇਨਵਰਟਰ ਦੋਨੋਂ ਹੀ ਪਏ ਨੇ। LCD ਅੰਦਰ ਲੱਗੀ ਹੈ, ਉਹ ਵੀ ਕਿਸੇ ਛੇੜੀ ਹੈ। 7 ਤੋਲੇ ਸਾਡਾ ਗੋਲਡ ਹੀ ਸੀਗਾ।
ਨਹੀਂ ਹੁੰਦੀਆਂ ਤੇ ਪੈ ਜਾਣਾ, ਹੁਣ ਪੈ ਗਿਆ ਉੱਤੇ।
ਉੱਪਰ ਤੱਕ, ਉੱਪਰ ਵੀ ਛੱਡਿਆ, ਕੋਈ ਛੱਡਿਆ ਕਿ ਨਹੀਂ ਉੱਪਰ ਤੋੜੇ ਨੇ।
ਵੀਰ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਵੇਈ ਇਨਕਲੇਵ 'ਚ ਰਹਿ ਰਹੇ ਹਾਂ। ਤੇ 2 ਦਿਨ ਤੋਂ ਸਾਡੇ ਘਰ 'ਚ ਨਾ ਵੀ ਘਰ ਕੋਈ ਨਹੀਂ ਸੀਗਾ 2 ਦਿਨ ਤੋਂ ਲਗਾਤਾਰ। ਤੇ ਜੀ ਕੱਲ੍ਹ ਜਦੋਂ ਅਸੀਂ ਵਾਪਸ ਘਰੇ ਆਏ ਹਾਂ 6:30 ਵਜੇ ਸ਼ਾਮੀ, ਤੇ ਸਾਡੇ ਘਰ ਦਾ ਬਾਹਰਲਾ ਗੇਟ ਲੌਕ ਸੀਗਾ, ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ, ਬੈੱਡ ਸਾਰੇ ਫੋਲੇ ਹੋਏ ਆ। ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਤੋਲੇ ਦੇ ਕਰੀਬ ਸੀਗਾ ਸਾਡਾ ਗੋਲਡ, ਉਹ ਵੀ ਹੈ ਨਹੀਂਗਾ। 30,000 ਨਗਦ ਕੈਸ਼ ਸੀਗਾ, ਇੱਕ ਮੋਬਾਈਲ ਫੋਨ ਸੀਗਾ ਤੇ ਕੋਈ ਸਾਡੀਆਂ ਬਾਹਰ ਬੈਟਰੀ ਦੀਆਂ ਤਾਰਾਂ ਸੀਗੀਆਂ ਪਈਆਂ, ਉਹ ਵੀ ਹੈ ਨਹੀਂ। ਦੋ ਸਾਡੇ ਬੈਟਰੀ ਵੱਡੇ, ਇੱਕ ਸਾਡਾ, ਇੱਕ ਕਿਰਾਏ ਦਾ ਮਕਾਨ ਮਾਲਕ ਆ, ਦੋਨੋਂ ਗਾਇਬ ਨੇ ਜੀ।
ਤੁਸੀਂ ਕਿੱਥੇ ਹੋ ਉਸ ਟਾਈਮ?
ਮੈਂ ਡਿਊਟੀ ਤੇ ਸੀਗਾ ਜੀ, ਲੁਧਿਆਣੇ ਡੈਲੋ ਡਿਊਟੀ ਮੇਰੀ। ਉੱਥੇ ਉਹਨਾਂ ਘਰ ਦੇ ਹੁੰਦੇ ਆ, ਆਪਣੇ ਨਾਲ ਸਸੁਰਾਲ ਹੈ, ਸਹੁਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ। ਜਦੋਂ ਅਸੀਂ ਕੱਲ੍ਹ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ।
ਘਰੇ ਫੋਲਾ ਫਲਾਈ ਵੀ ਹੋਈ ਪਈ ਸੀ?
ਪੂਰੀ ਫੋਲਾ ਫਲਾਈ ਜੀ। ਇੱਕ ਉਹਨਾਂ ਦਾ ਐਡਾ ਕੁ ਸੱਬਲ ਹਥਿਆਰ ਪਿਆ ਹੋਇਆ ਵਾ, ਸਾਰੇ ਬੈੱਡ ਤੋੜੇ ਹੋਏ, ਸਾਰੇ ਲੌਕ ਤੋੜੇ ਹੋਏ ਉਹਨਾਂ ਨੇ।
ਤੁਹਾਨੂੰ ਇਸ ਘਟਨਾ ਦਾ ਕਦੋਂ ਪਤਾ ਲੱਗਾ?
ਕੱਲ੍ਹ ਅਸੀਂ 6:30 ਦੇ ਕਰੀਬ ਆਏ ਹਾਂ ਜੀ ਘਰੇ। ਜਦੋਂ ਆ ਕੇ, ਹਾਂਜੀ, ਸ਼ਾਮੀ। ਤੇ ਜਦੋਂ ਆ ਕੇ ਮੇਨ ਦਰਵਾਜ਼ਾ ਖੋਲ੍ਹ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ, ਅੰਦਰ ਸਾਰੀ ਫੋਲਾ ਫਲਾਈ ਹੋਈ ਹੋਈ ਹੈ।
ਕੁੱਲ ਕਿੰਨਾ ਕੁ ਨੁਕਸਾਨ ਗਿਣਦੇ ਹੋ?
ਸਾਡਾ ਹੋ ਗਿਆ ਜੀ, 5 ਤੋਂ ਉੱਪਰ ਹੀ ਹੈ ਜੀ ਸਾਡਾ, 5.5 ਤੋਂ ਉੱਪਰ।
ਪੁਲਿਸ ਨੂੰ ਸੂਚਿਤ ਕਰਤਾ ਇਸ ਬਾਰੇ?
ਹਾਂਜੀ, ਦਰਖਾਸਤ ਦੇ ਕੇ ਆਏ ਹਾਂ ਜੀ ਉੱਥੇ ਬਕਾਇਦਾ।
ਕੀ ਕਹਿਣਾ ਸੀ ਪੁਲਿਸ ਦਾ?
ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ।
ਹੁਣ ਮੌਕਾ ਵੇਖਣਾ
ਉਹਨਾਂ ਦੇ ਭਰੋਸੇ ਉੱਪਰ ਹੀ ਹੈ ਜੀ।
ਪੁਲਿਸ ਮੌਕਾ ਵੇਖਣਾ ਹੀ ਹੁਣ?
ਹਜੇ ਤੱਕ ਤਾਂ ਨਹੀਂ ਆ ਰਹੀ, ਸ਼ਾਇਦ ਆ ਰਹੇ ਨੇ, ਹੁਣ ਕਹਿ ਰਿਹਾ ਸਾਨੂੰ ਵੀ ਆ ਰਹੇ ਅਸੀਂ ਘੰਟੇ ਅੱਧੇ ਘੰਟੇ ਤੱਕ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਹੈ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਇਨਸਾਫ ਮਿਲੇ, ਜਿਨ੍ਹਾਂ ਨੇ ਗਲਤ ਕਾਰਵਾਈ ਕੀਤੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਂ ਜੀ ਹਰਿੰਦਰ ਸਿੰਘ ਹੈ ਜੀ। ਭਾਜੀ, ਕੱਲ ਜਦ ਇਹ ਭਾਜੀ ਆਏ ਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀਗੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆਹ ਗੱਲ ਹੋ ਗਈ ਹੈ। ਆਏ ਅਸੀਂ ਦੇਖਿਆ ਸਾਰਾ ਤੋੜ ਭੰਨ ਕੀਤੀ ਪਈ ਸੀ, ਸਾਰਾ ਸਮਾਨ ਚੋਰੀ ਹੋਇਆ ਸੀ, ਸਾਰੇ ਬੈੱਡ ਜੋ ਵੀ ਸਾਰਾ ਫੋਲਾ ਫਾਲੀ ਹੋਈ ਸੀ। ਪਰ ਐਡੀ ਬਾਬੇ ਨਾਨਕ ਦੀ ਧਰਤੀ ਤੁਹਾਨੂੰ ਪਤਾ ਕਿੱਡੀ ਪਵਿੱਤਰ ਹੈ, ਇੰਨੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ 'ਚ, ਹਰ ਸ਼ਹਿਰ 'ਚ, ਕਈ ਜਗ੍ਹਾ ਚੋਰੀਆਂ ਹੋ ਰਹੀਆਂ। ਔਰ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਇਹੋ ਜਿਹੇ ਲੋਕਾਂ ਨੂੰ ਵੀ ਜਿਹੜੇ ਇਹ ਕੰਮ ਕਰਦੇ ਆ। ਘਰ 'ਚ ਕਈ ਲੇਡੀਜ਼ ਇਕੱਲੇ ਵੀ ਹੁੰਦੇ ਆ, ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਚਲੋ ਇਹ ਤੇ ਮਾਲੀ ਹੈ ਕਿ ਪੈਸਾ ਚਲੋ ਆਉਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁੜ ਕੇ ਆਉਣੀ ਕਿਸੇ ਦੀ। ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।